ਆ ਵੇਖ ਲਓ, ਇੱਕ ਹੋਰ ਵੀਡੀਓ ਆਈ ਅੱਜ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਵੀਰ ਨੂੰ, ਆਪਣੀ ਮਿਹਨਤ ਕਰਕੇ ਅੱਗੇ ਆ ਰਿਹਾ ਵੀਰ ਤੇ ਬਹੁਤ ਮਿਹਨਤ ਕਰ ਰਿਹਾ ਹਨਾ। ਇਹਦਾ ਕਿਸੇ ਨੇ ਅਕਾਊਂਟ ਹੈਂਗ ਕਰ ਲਿਆ ਹਨਾ। ਬਹੁਤ ਗਲਤ ਕੰਮ ਕੀਤਾ ਜਿਹਨੇ ਵੀ ਕੀਤਾ, ਇਹ ਨਹੀਂ ਸੀ ਕਰਨਾ ਚਾਹੀਦਾ ਹਨਾ। ਇਹਨੇ ਕੀ ਕੀਤਾ ਕਿ ਇਹਦਾ ਅਕਾਊਂਟ ਕਿਸੇ ਨੇ ਹੈਂਗ ਕਰਕੇ ਇਹਦੇ ਥੱਲੇ ਲਿਖਤਾ ਵੀ ਇਹਦੀ ਡੈਥ ਹੋ ਚੁੱਕੀ ਆ ਹਨਾ। ਤੇ ਉਹ ਤਾਂ ਆਪਾਂ ਨੂੰ ਪਤਾ ਹੀ ਆ ਸਾਰੇ ਨੂੰ ਵੀ ਉਹ ਆਪਣੇ ਪਰਿਵਾਰ ਦੇ ਨਾਲ ਜ਼ਿਆਦਾ ਵੀਡੀਓ ਬਣਾਉਂਦਾ ਵਾ, ਤੇ ਇਸ ਕਰਕੇ ਇਹ ਗਲਤ ਕੰਮ ਆ, ਜੋ ਵੀ ਕਰ ਰਿਹਾ ਗਲਤ ਕੰਮ ਆ। ਜੇ ਕੋਈ ਮਿਹਨਤ ਕਰਕੇ ਉੱਠਦਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਜੇ ਕੋਈ ਸੱਚ ਲਈ ਬੋਲਦਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਹੁਣ ਦੇਖੋ, ਇਹ ਵਿਚਾਰਾ ਮੁੰਡਾ ਮਿਹਨਤ ਕਰਕੇ ਉੱਪਰ ਆ ਰਿਹਾ ਸੀਗਾ ਹਨਾ। ਇਹਨੂੰ ਵੀ ਕਿਸੇ ਨੇ ਇਹਦੀ ਵੀ ਆਈਡੀ ਊਡੀ ਹੈਂਗ ਹੂੰਗ ਕੀਤੀ ਹੈ ਨਾ। ਸਭ ਬਹੁਤ ਮਾੜਾ ਕੀਤਾ ਜੋ ਵੀ ਕੀਤਾ ਹਨਾ। ਆਪਾਂ ਉਸ ਚੀਜ਼ ਦੇ ਖਿਲਾਫ ਆ, ਕਿਉਂਕਿ ਸਾਰੇ ਹੀ ਆਪਣੇ ਜਿੰਨੇ ਬੰਦੇ ਆ, ਸਾਰੇ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਬਣਾਉਂਦੇ ਆ ਵੀਡੀਓ ਵਗੈਰਾ ਹਨਾ। ਜਿੱਦਾਂ ਮਤਲਬ ਕਿ ਵੀਡੀਓ ਵਗੈਰਾ ਪੇਜ ਬਣਾਏ ਆ ਹਨਾ ਫੇਸਬੁੱਕ 'ਤੇ ਐਰਾ ਵਗੈਰਾ ਸਭ ਜੋ ਵੀ ਹੈ ਹਨਾ, ਇੰਸਟਾਗ੍ਰਾਮ ਹੋ ਗਿਆ ਹਨਾ। ਇਸ ਕਰਕੇ ਜੋ ਵੀ ਆ, ਆਪਾਂ ਨੂੰ ਇੱਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ। ਜੋ ਵੀ ਵੀਰ ਮੇਰਾ ਹੈਂਗ ਕਰਨ ਵਾਲਾ ਵਾ, ਉਹਨੂੰ ਇਹ ਬੇਨਤੀ ਆ ਕਿ ਮੇਰਾ ਵੀਰ, ਕਦੇ ਵੀ ਕਿਸੇ ਦੀ ਸੋਸ਼ਲ ਆਈਡੀ 'ਤੇ ਜਾ ਕੇ ਇਹੋ ਜਿਹਾ ਕੰਮ ਨਾ ਕਰ। ਆਪ ਖੁਦ ਬਣਾ ਲਾ, ਜੋ ਕਰਨਾ ਤੂੰ ਆਪ ਖੁਦ ਕਰ ਲਾ, ਕਿਸੇ ਦੇ ਖਿਲਾਫ ਹੋ ਜਾ, ਲੇਕਿਨ ਆਹ ਹੈਂਗ ਕਰਨ ਵਾਲਾ ਕੰਮ ਨਾ ਕਰ। ਵਿੱਚ ਅਗਲੇ ਬੰਦੇ ਦੀਆਂ 100 ਚੀਜ਼ਾਂ ਹੁੰਦੀਆਂ ਵਾ।